ਸਰ ਮੇਰ ਕੋ ਨਾ ਇਹ ਮਾਰਦੇ ਕੁੱਟਦੇ ਆ ਮੇਰ ਕੋ ਦਾਜ ਮੰਗਦੇ ਆ ਮੋਟਰਸਾਈਕਲ ਮੰਗਦੇ ਸਪਲੈਂਡਰ ਮੈਨੂੰ ਕਹਿੰਦੇ ਆ ਬੇ ਲਿਆ 10 ਸਾਲ ਹੋ ਗਏ ਮੇਰੇ ਵਿਆਹ ਨੂੰ ਕਿੰਨੇ ਬੱਚੇ ਪਏ ਹਾਂ ਹਾਂਜੀ ਮੇਰੇ 4 ਬੱਚੇ ਆ ਪਹਿਲਾਂ ਵੀ ਇੱਦਾਂ ਕੁੱਟ ਮਾਰ ਕੇ ਹਾਂਜੀ ਸਰ ਕਿੰਨੀ ਵਾਰ ਹਾਂਜੀ ਵਾਰ ਵਾਰ ਪਹਿਲਾਂ ਸੰਜਾਬ ਜਾ ਕੇ ਜਾਂਦੇ ਹਾਂ ਹਾਂਜੀ ਇਸ ਵਾਰ ਕੋਈ ਜ਼ਿਆਦਾ ਕੀਤੀ ਨਾ ਹਾਂਜੀ ਇਸ ਵਾਰ ਜ਼ਿਆਦਾ ਹੀ ਕੀਤੀ ਕੀ ਮੰਗ ਕੀ ਕਰਦੇ ਤੁਹਾਡੇ ਕੋਲ ਹਾਂਜੀ ਦਾਜ ਮੰਗਦੇ ਆ ਮੇਰੇ ਪਾਪਾ ਕੋ ਤੇ ਮੋਟਰਸਾਈਕਲ ਮੰਗਦੇ ਆ ਤੇ ਮੇਰੇ ਪਾਪਾ ਗਰੀਬ ਬੜੇ ਆ ਆ 60 ਕਿਲੋ ਹਨਜੀ ਇਹਨਾਂ ਨੇ ਮਾਰਿਆ ਸੀ ਮੇਰੇ ਗਲ ਚ ਝੁੰਨੀ ਪਾ ਕੇ ਤੇ ਮੈਨੂੰ ਇਹਨਾਂ ਨੇ ਲਟਾ ਲਿਆ ਥੱਲੇ ਤੇ ਮੈਂ ਮਾਂ ਉੱਟੀ ਤੇ ਇਹਨਾਂ ਨੇ ਮੇਰੇ ਚ ਪੇੜਾ ਵੀ ਮੁੰਡਿਆਂ ਨੇ ਮਾਰੀਆਂ ਮੁੱਕੀਆਂ ਮਾਰੀਆਂ ਮੇਰਾ ਘਰ ਆਲਾ ਮੇਰਾ ਕਲਾ ਪੁੱਤਣ ਪਿਆ ਜੋ ਜੋ ਬੁੱਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸਿਰੀ ਸਿਰੀ 108 ਸਤਿਗੁਰ ਗਿਆਨनाथ ਮਹਾਰਾਜ ਕੀ ਜੈ ਸਤਿਗੁਰ ਹਰੀਨਾਥ ਮਹਾਰਾਜ ਕੀ ਜੈ ਅੱਜ ਜੋ ਬਹੁਤ ਹੀ ਮਨ ਭਾਗੀ ਜਿਹੜੀ ਗੱਲ ਆ ਜੋ ਸਾਡੇ ਕੋਲ ਸਾਡੀ ਭੈਣ ਜਿਹੜੀ ਪਿੰਡ ਠੱਠੇ ਵਿੱਚ ਲੋਕੋ ਕੀ ਚਗਾਵੇਂ ਏਰੀਏ ਦੇ ਵਿੱਚ ਜਿਹੜੀ ਵਿਆਹੀ ਹੋਈ ਆ ਤੇ ਇਹਦੇ ਜਿਹੜੇ ਸਹੁਰੇ ਪਰਿਵਾਰ ਆ ਇਹਨੂੰ 10 ਸਾਲ ਤੋਂ ਬਹੁਤ ਹੀ ਜਿਹੜਾ ਪਰੇਸ਼ਾਨ ਕਰ ਰਹੇ ਨੇ 10 ਸਾਲ ਕਰੀਬ ਇਹਦੀ ਸ਼ਾਦੀ ਨੂੰ ਜਿਹੜੇ ਹੋ ਚੁੱਕੇ ਨੇ ਤੇ ਚਾਰ ਇਹਦੇ ਬੱਚੇ ਵੀ ਨੇ ਜੋ ਇਹਨੂੰ ਵਾਰ-ਵਾਰ ਪਰੇਸ਼ਾਨ ਕਰਕੇ ਇਹਨਾਂ ਦੇ ਪਰਿਵਾਰ ਨੂੰ ਕੁੜੀ ਦੇ ਪਰਿਵਾਰ ਨੂੰ ਜਿਹੜਾ ਮੋਟਰਸਾਈਕਲ ਦੀ ਮੰਗ ਔਰ ਦਾਜ ਦਾ ਸਮਾਨ ਦੀ ਮੰਗ ਜਿਹੜੀ ਵਾਰ-ਵਾਰ ਕਰ ਰਹੇ ਨੇ ਗਰੀਬ ਪਰਿਵਾਰ ਆ ਕਿੱਥੋਂ ਜਿਹੜਾ ਕੋਈ ਦਾਜ ਤੇ ਨਹੀਂ ਦੇ ਸਕਦਾ ਤੁਹਾਨੂੰ ਪਤਾ ਹੈ ਜਦੋਂ ਧੀਆ ਦੀ ਆਪਾਂ ਸ਼ਾਦੀ ਕਰਦੇ ਆ ਜਾਂ ਭੈਣਾਂ ਦੀ ਸ਼ਾਦੀ ਕਰਦੇ ਆ ਤੁਹਾਨੂੰ ਪਤਾ ਹੈ ਕਿ ਪਿਓ ਦਾ ਸਿਰ ਤੇ ਪਹਿਲਾਂ ਹੀ ਕਰਜ਼ੇ ਵਿੱਚ ਨੱਪਿਆ ਹੁੰਦਾ ਤੇ ਹੁਣ ਜਿਹੜਾ ਉਹ 10 ਸਾਲ ਤੋਂ ਬਾਅਦ ਜਿਹੜਾ ਇਹਨਾਂ ਨੂੰ ਵਾਰ-ਵਾਰ ਜਿਹੜੀ ਮੋਟਰਸਾਈਕਲ ਦੀ ਮੰਗ ਕਰ ਰਿਆ ਤੇ ਕੁੜੀ ਦੇ ਮੂੰਹ ਦੇ ਵਿੱਚ ਵੇਖੋ ਛੱਟ ਲੱਗੀ ਹੋਈ ਆ ਕੁੜੀ ਦੇ ਮੂੰਹ ਵਿੱਚ ਕੋਈ ਤਿੱਖੀ ਚੀਜ਼ ਮਾਰ ਕੇ ਜਿਹੜਾ ਇਹਦੇ ਮਨਪੀ ਜਖਮ ਕੀਤਾ ਜਿਹੜਾ ਗੰਭੀਰ ਜਖਮ ਹੋਇਆ ਹੈ ਨਾਲੇ ਅੱਗੇ ਵੀ ਕਹਿੰਦੇ ਵੀ ਸਮਝ ਆ ਗਿਆ ਆ ਕੇ ਭੇਜ ਦੇ ਰਹੇ ਆ ਇਸ ਵਾਰ ਹਾਂ ਦੱਸਣ ਦੇ ਜੀ ਕਾਫੀ ਵਰੀ ਕਿੰਦੇ ਵੀ ਪੰਚਾਇਤ ਦੇ ਵਿੱਚ ਵੀ ਜਿਹੜੇ ਕਾਫੀ ਵਰੀ ਲੰਮੇ ਸਮੇਂ ਤੋਂ ਜਿਹੜੇ ਫੈਸਲੇ ਇਹਨਾਂ ਦੇ ਹੁੰਦੇ ਰਹੇ ਨੇ ਤੇ ਪਰ ਹੁਣ ਜਦੋਂ ਇਹਨਾਂ ਦਾ ਸਿਰ ਤੋਂ ਪਾਣੀ ਨੰਗਿਆ ਤੇ ਇਹ ਹਾਰ ਕੇ ਫਿਰ ਜਿਹੜੀ ਸਾਡੀ ਜਥੇਬੰਦੀ ਨੂੰ ਆ ਕੇ ਮਿਲੇ ਨੇ ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਤੋਂ ਲੋ ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਸਾਡੀ ਜਥੇਬੰਦੀ ਇਹ ਹਰ ਇੱਕ ਨੂੰ ਧੀਆਂ ਔਰ ਭੈਣਾਂ ਨੂੰ ਇਨਸਾਫ ਦਵਾਉਂਦੀਆਂ ਇਸ ਕਰਕੇ ਇਹ ਵੀ ਸਾਡੇ ਕੋਲ ਆਏ ਨੇ ਸਾਡਾ ਪਰਿਵਾਰ ਆ ਤੇ ਅਸੀਂ ਅਸੀਂ ਵੇਖੋ ਜੀ ਇਹਨਾਂ ਦੀ ਜਿਹੜੀ ਤੁਨੋਂ ਔਰ ਦਿਲੋਂ ਮਨੋਂ ਜਿਹੜੀ ਅਲਫ ਕਰਾਂਗੇ ਤੇ ਪ੍ਰਸ਼ਾਸਨ ਕੋਲੋਂ ਆ ਜਿਹੜਾ ਐਸਐਸਪੀ ਦਿਹਾਤੀ ਸਾਹਿਬ ਨੂੰ ਮਿਲੇ ਆ ਤੇ ਜਿਹੜੀ ਪ੍ਰਸ਼ਾਸਨ ਦੇ ਕੋਲੋਂ ਉਹਨਾਂ ਦੇ ਕਾਰਵਾਈ ਕਰਨ ਦੀ ਅਸੀਂ ਮੰਗ ਕੀਤੀ ਆ ਮਹਾਰਾਜ ਹਮੇਸ਼ਾ ਗਰੀਬ ਲੜਕੀਆਂ ਨੂੰ ਕਿਉਂ ਪਰੇਸ਼ਾਨ ਕੀਤਾ ਹੈ ਤੁਹਾਨੂੰ ਪਤਾ ਹੀ ਹੈ ਵੀ ਗਰੀਬ ਲੜਕੀਆਂ ਪਰਿਵਾਰਾਂ ਨੂੰ ਇਸ ਕਰਕੇ ਪਰੇਸ਼ਾਨ ਕਰਦੇ ਨੇ ਕਿ ਜਦੋਂ ਵਾਰ-ਵਾਰ ਦਾਜ ਦੀ ਮੰਗ ਕਰਨੀ ਮੈਨੂੰ ਮੋਟਰਸਾਈਕਲ ਲੈ ਦੋ ਮੈਨੂੰ ਉਹ ਲੈ ਦੋ ਮੈਨੂੰ ਆਹ ਲੈ ਦੋ ਤੇ ਗਰੀਬ ਤੁਹਾਨੂੰ ਪਤਾ ਪ੍ਰਸ਼ਾਦਾ ਪਾਣੀ ਮਹਾਪੂਰਾ ਹੁੰਦਾ ਤੇ ਗਰੀਬ ਪਰਿਵਾਰ ਤੇ ਜਿਹੜਾ ਇਹੋ ਜਿਹੇ ਜਿਹੜੀਆਂ ਚੀਜ਼ਾਂ ਨਹੀਂ ਦੇ ਸਕਦਾ ਲੇਖੋ ਜੀ ਸਾਡੀ ਬੇਟੀ ਨੂੰ ਕੁੱਟ ਮਾਰ ਬੜੀ ਕਰਦੇ ਆ ਸੌਰੀ ਉਹਦੇ ਬਹੁਤ ਤੰਗ ਪਰੇਸ਼ਾਨ ਕਰਦੇ ਪਏ ਜੀ ਕਿੰਨੇ ਸਾਲ ਹੋ ਗਏ ਤੁਹਾਡੀ 10 ਸਾਲ ਹੋ ਗਏ ਬੇਟੀ ਵਿਆਹੀ 10 ਸਾਲ ਪਹਿਲੋਂ ਵੀ ਕਰਦੇ ਰਹੇ ਤਾਂ ਹਾਂਜੀ ਇਹਨਾਂ ਨੇ 10 ਸਾਲ ਤੋਂ ਪਹਿਲਾਂ ਸ਼ੁਰੂ ਤੋਂ ਹੀ ਕਰਦੇ ਪਏ ਨੇ ਕਿੰਨੇ ਬੱਚੇ ਨੇ ਚਾਰ ਬੱਚੇ ਜੀ ਤਿੰਨ ਬੇਟੀਆਂ ਇੱਕ ਬੇਟਾ ਜੀ ਤਾਂ ਪ੍ਰਸ਼ੰਕਾਰੀ ਕੁ ਲੋ ਕਰਦੇ ਕੋੜੀ ਨੂੰ ਕੁੱਟ ਮਾਰਿਆ ਹੀ ਕਰਦੇ ਜਾਇਦਾਤ ਮੰਗਦੇ ਜੀ ਤੇ ਅਸੀਂ ਮਤਲਬ ਬੰਦੇ ਅਸੀਂ ਜਾਇਦਾਤ ਦੇ ਨਹੀਂ ਸਕਦੇ ਪਹਿਲਾਂ ਵੀ ਕਦੀ ਕੁੱਟ ਮਾਰ ਦਿੱਤੀ ਹਾਂ ਹਾਂਜੀ ਸ਼ੁਰੂ ਤੋਂ ਹੀ ਕੁੱਟਦੇ ਰਹੇ ਨੇ ਹੁਣ ਮੰਗ ਕੀ ਕਰਦੇ ਕੀ ਤਾਂ ਦੀ ਗੱਲੋਂ ਮੋਟਰਸਾਈਕਲ ਮੰਗਦਾ ਜੇ ਸਪਲੈਂਡਰ ਜਾਇਦਾਤ ਮੰਗਦਾ ਕੁੜੀ ਤੋਂ ਤੁਮ ਕੁੜੀ ਤਾਂ ਦੇਖੋ ਆਈ ਸੀ ਹਾਂਜੀ ਕੁੜੀ ਨੂੰ ਅਸੀਂ ਭੇਜਦੇ ਰਹ ਜੇ ਅੱਜ ਵੀ ਭੇਜ ਦੇਣਾ ਜਦੋਂ ਵਿਚਾਰੇ ਕੁੱਟ ਮਾਰ ਖਾ ਕੇ ਆ ਜਣਾ ਅਸੀਂ ਆਣੇ ਚਲੋ ਕੋਈ ਨਹੀਂ ਤੂੰ ਆਪਣੇ ਘਰ ਵਾਲੀਆਂ ਘਰੇ ਹੀ ਜਾਣਾ ਆਹੀ ਪਈ ਡੇਟਾ ਹੈ ਹਰ ਦਮ ਇਹਨੂੰ ਫੈਸਲਾ ਕਰ ਕਰਕੇ ਭੇਜਦੇ ਰਹੇ ਆ ਪਰ ਇਹ ਕੋਈ ਬੰਦੇ ਨਹੀਂ ਬੰਦੇ ਪਏ ਸੁਧਰਦੇ ਨਹੀਂ ਮਸ਼ਹੂਰਨ ਪੁਲਸਰਾ ਸਰ ਹਾਂਜੀ